ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਜ਼ਾਦੀ ਦਾ ਦਿਹਾੜਾ ਹੈ ਤੇ ਮੈਂ ਇਸ ਦਿਨ ਦੇ ਉੱਤੇ ਇੱਕ ਕਵਿਤਾ ਤੁਹਾਡੇ ਸਨਮੁਖ ਕਰਨ ਲੱਗਿਆ, ਵੰਡ। ਕਹਿੰਦਾ, ਅਖੇ ਜੀ ਅਸੀਂ ਆਜ਼ਾਦ ਹੋਏ ਸੀ, ਇਹ ਕਿਉਂ ਨਹੀਂ ਦਿਖਿਆ ਘਰਾਂ ਦੇ ਘਰ ਬਰਬਾਦ ਹੋਏ ਸੀ। ਰੋਈਆਂ ਸੀ ਮਾਵਾਂ ਕਿੰਨੀਆਂ ਜਿਨ੍ਹਾਂ ਪੁੱਤ ਗਵਾਏ ਸੀ। ਰੋਈਆਂ ਸੀ ਮਾਵਾਂ ਕਿੰਨੀਆਂ ਜਿਨ੍ਹਾਂ ਪੁੱਤ ਗਵਾਏ ਸੀ। ਕਿੰਨੀਆਂ ਸੀ ਰੁਲੀਆਂ ਇੱਜ਼ਤਾਂ, ਕਈਆਂ ਆਪਣੇ ਵਜੂਦ ਗਵਾਏ ਸੀ। ਕਿੰਨੀਆਂ ਸੀ ਰੁਲੀਆਂ ਇੱਜ਼ਤਾਂ, ਕਈਆਂ ਆਪਣੇ ਵਜੂਦ ਗਵਾਏ ਸੀ। ਕੀ ਜੀਂਦਾ ਮਨਾਉਂਦੇ ਆਂ ਜਸ਼ਨ, ਕਿੰਨਾ ਕੁਝ ਗਵਾ ਫਿਰ ਆਜ਼ਾਦ ਕਹਾਏ ਸੀ। ਕਿ ਜਿਹਦਾ ਮਨਾਉਂਦੇ ਆਂ ਜਸ਼ਨ, ਕਿੰਨਾ ਕੁਝ ਗਵਾ ਫਿਰ ਆਜ਼ਾਦ ਕਹਾਏ ਸੀ। ਕਹਿੰਦਾ, ਚੜ੍ਹਦਾ ਤੇ ਲਹਿੰਦਾ ਪੰਜਾਬ, ਭਾਰਤ ਤੇ ਪਾਕਿਸਤਾਨ, ਹਿੰਦੂ ਸਿੱਖ, ਹਿੰਦੂ ਸਿੱਖ ਤੇ ਮੁਸਲਮਾਨ, ਉਦੋਂ ਹੀ ਤਾਂ ਇੱਕ ਪੰਜਾਬ ਨੇ ਐਨੇ ਸਾਰੇ ਨਾਮ ਪਾਏ ਸੀ। ਹਿੰਦੂ, ਸਿੱਖ ਤੇ ਮੁਸਲਮਾਨ, ਉਦੋਂ ਹੀ ਤਾਂ ਇੱਕ ਪੰਜਾਬ ਨੇ ਐਨੇ ਸਾਰੇ ਨਾਮ ਪਾਏ ਸੀ। ਕਿੰਨਿਆਂ ਨੇ ਕਿੰਨੇ ਹੀ ਆਪਣੇ ਤੇ ਕਿੰਨੇ ਹੀ ਰਿਸ਼ਤੇ ਗਵਾਏ ਸੀ। ਕਿੰਨਿਆਂ ਨੇ ਕਿੰਨੇ ਹੀ ਆਪਣੇ ਤੇ ਕਿੰਨੇ ਹੀ ਰਿਸ਼ਤੇ ਗਵਾਏ ਸੀ। ਉੱਜੜ ਗਏ ਸੀ ਹੱਸਦੇ ਵੱਸਦੇ ਘਰ, ਮੈਨੂੰ ਵੀ ਦਾਦੀ ਨੇ ਕਈ ਕਿੱਸੇ ਸੁਣਾਏ ਸੀ। ਉੱਜੜਦੇ ਗਏ ਸੀ ਹੱਸਦੇ ਵੱਸਦੇ ਘਰ, ਮੈਨੂੰ ਵੀ ਦਾਦੀ ਨੇ ਕਈ ਕਿੱਸੇ ਸੁਣਾਏ ਸੀ। ਨਾਨਕਾ ਪਿੰਡ ਕਿਸੇ ਦਾ, ਕਿਸੇ ਨੇ ਦਾਦਕੇ ਗਵਾਏ ਸੀ। ਨਾਨਕਾ ਪਿੰਡ ਕਿਸੇ ਦਾ, ਕਿਸੇ ਨੇ ਦਾਦਕੇ ਗਵਾਏ ਸੀ। ਕਿੰਨਿਆਂ ਦਾ ਪਿਛੋਕੜ ਖੋਰੇ, ਕਿੰਨਿਆਂ ਆਪਣੇ ਲਾਣੇ ਗਵਾਏ ਸੀ। ਮੈਂ ਵੀ ਜਾਣਾ ਚਾਹੁੰਦੀ ਹਾਂ ਦਾਦੀ ਦੇ ਪਿੰਡ ਵੇਖਣ। ਮੈਂ ਵੀ ਜਾਣਾ ਚਾਹੁੰਦਾ ਦਾਦੀ ਦੇ ਪਿੰਡ ਵੇਖਣ, ਜਿੱਥੇ ਤਾਏ ਹੋਣੀਂ ਤੇ ਦਾਦੀ ਆਪਣਾ ਬਚਪਨ ਛੱਡ ਆਏ ਸੀ। ਜਿੱਥੇ ਤਾਏ ਹੋਣੀਂ ਤੇ ਦਾਦੀ ਆਪਣਾ ਬਚਪਨ ਛੱਡ ਆਏ ਸੀ। ਰੱਬਾ ਅਰਜ਼ ਕਰਾਂ ਮੈਂ ਇੱਕੋ, ਕਰੀਂ ਮੇਲ ਕਦੇ ਤਾਂ ਦੋਵੇਂ ਪੰਜ ਆਬਾਂ ਦਾ। ਰੱਬਾ ਅਰਜ਼ ਕਰਾਂ ਮੈਂ ਇੱਕੋ, ਕਰੀਂ ਮੇਲ ਕਦੇ ਤਾਂ ਦੋਵੇਂ ਪੰਜ ਆਬਾਂ ਦਾ, ਕਿਉਂਕਿ ਲੋਕ ਨਹੀਂ ਮਾੜੇ, ਰਾਜਨੀਤੀਆਂ ਮਾੜੀਆਂ ਨੇ। ਉਹਨਾਂ ਤਾਂ ਵੰਡ ਪਵਾ ਕੇ ਬਸ ਮਾਰੀਆਂ ਤਾੜੀਆਂ ਨੇ। ਓਹੀਓ ਨੇ ਉੱਧਰ ਵੀ ਜੋ ਇੱਧਰ ਵਸਦੇ ਨੇ, ਓਹੀਓ ਨੇ ਉੱਧਰ ਵੀ ਜੋ ਇੱਧਰ ਵਸਦੇ ਨੇ। ਵੇਖਿਆ ਤਾਂ ਨਹੀਂ ਪਰ ਉੱਧਰੋਂ ਆਏ ਹਵਾਵਾਂ ਨਾਲ ਜੋ ਸਰਨਾਵੇਂ ਦੱਸਦੇ ਨੇ। ਵੇਖਿਆ ਤਾਂ ਨਹੀਂ ਪਰ ਉੱਧਰੋਂ ਆਏ ਹਵਾਵਾਂ ਨਾਲ ਜੋ ਸਰਨਾਵੇਂ ਦੱਸਦੇ ਨੇ ਕਿ ਲੋਕ ਉੱਧਰ ਦੇ ਵੀ ਸਾਡੇ ਵਾਂਗ ਹੀ ਹੱਸਦੇ ਨੇ, ਕਿ ਲੋਕ ਉੱਧਰ ਦੇ ਵੀ ਸਾਡੇ ਵਾਂਗ ਹੀ ਹੱਸਦੇ ਨੇ। ਰੱਬਾ ਕਰ ਲਈਂ ਕਦੇ ਤਾਂ ਮਨਜ਼ੂਰ ਤੇ ਮੇਲ ਦਵੀਂ। ਰੱਬਾ ਕਰ ਲਈਂ ਕਦੇ ਤਾਂ ਮਨਜ਼ੂਰ ਤੇ ਮੇਲ ਦਵੀਂ, ਜਿਨ੍ਹਾਂ ਦੇ ਲਾਣੇ ਅੱਜ ਵੀ ਉੱਧਰ ਵਸਦੇ ਨੇ, ਜਿਨ੍ਹਾਂ ਦੇ ਲਾਣੇ ਅੱਜ ਵੀ ਉੱਧਰ ਵਸਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।